Редактор субтитров Редактор субтитров А.Семкин Корректор А.Егорова ਇਸ ਇੱਕ ਡਰਡ ਜਗਾ ਤੇ ਵੀ ਇੱਥੇ ਕੋਈ ਨਾ ਕੋਈ ਜਿਹੜਾ ਨਸ਼ਾ ਕਰ ਸਕਦੇ ਜਿਹੜੇ ਨਸ਼ਾ ਕਰਨ ਵਾਲੇ ਮਿਲ ਸਕਦੇ ਤੇ ਇੱਥੇ ਆ ਕੇ ਮੈਂ ਇਹੀ ਸਿਵਲ ਕਪੜੇ ਜੀ ਆ ਕੇ ਦਿਖਣਾ ਚਾਹੁੰਦਾ ਸੀ ਵੀ ਤਾਂ ਕਿ ਪਤਾ ਨਾ ਲੱਗੇ ਇਹਨਾਂ ਨੂੰ ਤੇ ਇੱਥੇ ਇਸ ਤੇ ਅਸੀਂ ਲਗਾਤਾਰ ਇਸ ਤੇ ਰੱਖਾਂਗੇ ਇਸੀਰੀਅਲ ਚ ਦਬਸ਼ ਰੱਖਾਂਗੇ ਤਾਂ ਕਿ ਜੇ ਕੋਈ ਅਜਿਹਾ ਅਨਸਰ ਇੱਥੇ ਆ ਕੇ ਕੋਈ ਨਸ਼ਾ ਨੁਸ਼ਾ ਕਰਦਾ ਉਹਨੂੰ ਆਪਾਂ ਫੜ ਸਕੀਏ ਵਿੱਚ ਨਾਲ ਇਹਨੂੰ ਫੜ ਸਕੀਏ ਜਿਹੜਾ ਕੋਈ ਨਸ਼ੇ ਕਰਦੇ ਉਹਨਾਂ ਨੂੰ ਪਤਾਖਲ ਖਰਾਸ ਸਰ ਇਹ ਬਿਲਡਿੰਗ ਕਿਹੜੀ ਹੈਗੀ ਹੈ ਇਹ ਵਾਲੀ ਇਹ ਰਾਏਸਿਕ ਬਿਲਡਿੰਗ ਹੈ ਰਾਏਸਿਕ ਭਵਨ ਹੈ ਦਸਾਰਾ ਬਿਲਡਿੰਗ ਹੈ ਦਸਾਰਾ ਗਰਾਊਂਡ ਦੇ ਨਾਲ ਹੈ ਜੀ ਜੀ ਇਹ ਆਪਣਾ ਇਸ ਵੇਲੇ ਮਾੜੀ ਹਾਲਤ ਦੇ ਵਿੱਚ ਪਈ ਪਈ ਹੈ ਬੇਟੇ ਸਾਰੇ ਪਾਸੇ ਓਪਨ ਹੈ ਤੇ ਓਪਨ ਜਗ੍ਹਾ ਦੇ ਵਿੱਚ ਇਹ ਇਹੋ ਜੇ ਅਨਸਰ ਕੋਈ ਨਾ ਕੋਈ ਆ ਕੇ ਬਿਨਾਂ ਕੋਈ ਗਲਤ ਹਰਕਤ ਕਰਦੇ ਕੋਈ ਨਸ਼ਾ ਨੁਸ਼ੇ ਦਾ ਕਰਨ ਦੀ ਕੋਸ਼ਿਸ਼ ਕਰਦੇ ਤੇ ਇੱਥੇ ਸਾਡੀ ਲਗਾਤਾਰ ਨਿਗਰ ਉਹਗੀ ਫੜਾਂਗੇ ਬਾਕੀ ਸਾਰੇ ਪਾਸੇ ਵੀ ਨਿਗਰ ਸਰ ਸਰ ਕੱਲ ਵੀ ਕੱਲ ਵੀ ਇੱਕ ਆ ਜਿਹੜੇ ਇੱਥੋਂ ਦੋ ਤਿੰਨ ੜੇ ਇੱਥੇ ਫਿਰਦੇ ਸੀਗੇ ਉਹ ਗਏ ਭੱਜ ਕੇ ਤੇ ਕੋਈ ਨਹੀਂ ਜਿਹੜੇ ਨਸ਼ਾ ਕਰਦੇ ਆ ਆਪਾਂ ਉਹਨਾਂ ਬੰਦਿਆਂ ਨੂੰ ਵੀ ਆਪਾਂ ਮੁੱਖ ਧਾਰਾ ਚ ਲੈ ਕੇ ਆਉਣਾ ਹੈ ਤਾਂ ਕਿ ਉਹ ਨਸ਼ੇ ਛੱਡਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਡਾਕਟਰ ਦੀ ਹਸਾਇਤਾ ਦਈਏ ਤੇ ਐਵੇਂ ਹੀ ਜਿਹੜੇ ਕੋਈ ਨਸ਼ਾ ਇਹਨਾਂ ਨੂੰ ਵੇਚਣ ਵਾਲੇ ਆ ਉਹਨਾਂ ਤੇ ਵੀ ਆਪਾਂ ਐਕਸ਼ਨ ਲੈਣਾ ਵੀ ਇਹਨਾਂ ਨੂੰ ਵੇਚ ਨਾ ਸਕਣ ਤੇ ਆਪਣੀ ਨੌਜਵਾਨੀ ਪੀੜੀ ਸਰ ਦੱਸਿਆ ਜਾ ਰਿਹਾ ਕਿ ਤੇ ਆਸ-ਪਾਸ ਕਾਫੀ ਨਸ਼ਾ ਜਿਹੜਾ ਉਹ ਵਿਕਦਾ ਕੱਲ ਵੀ ਇੱਕ ਨੌਜਵਾਨ ਜਿਹੜਾ ਉਹ ਇੱਥੇ ਨਸ਼ੇ ਦੀ ਹਾਲਤ ਵਿੱਚ ਪਾਇਆ ਗਿਆ ਸੀਗਾ ਜਿਸ ਦੀ ਵੀਡੀਓ ਵੀ ਵਾਇਰਲ ਹੋ ਦੇਖੋ ਦੇਖੋ ਜਿਹੜਾ ਕਿਸੇ ਪਾਸੇ ਨਸ਼ਾ ਨਹੀਂ ਮਿਲ ਰਿਹਾ ਜਿਵੇਂ ਸਾਡੇ ਵੱਲੋਂ ਸਖਤੀ ਕੀਤੀ ਗਈ ਹੈ ਰੋਕਿਆ ਗਿਆ ਹੈ ਸਾਰੇ ਪਾਸਿਓ ਇਹ ਕੋਸ਼ਿਸ਼ ਤਾਂ ਕਰਦੀ ਹੈ ਜੀ ਕਿਤੇ ਨਾ ਕਿਤੇ ਜਿਹੜਾ ਨਸ਼ੇੜੀ ਹੈ ਇਹਨਾਂ ਨੂੰ ਸਾਡੇ ਵੱਲੋਂ ਇਹੀ ਅਪੀਲ ਹੈ ਸਾਰੇ ਇਹਨਾਂ ਦੇ ਮਾਪੇ-ਬਾਪ ਨੂੰ ਇਹਨਾਂ ਨੂੰ ਵੀ ਆਪਣਾ ਇਲਾਜ ਕਰਾਉਣ ਸਾਡੇ ਜੇ ਸਾਡੇ ਕੋਲ ਆਉਣ ਸਾਨੂੰ ਅਪਰੋਚ ਕਰਤਾ ਅਸੀਂ ਇਹਨਾਂ ਨੂੰ ਲਾਜ ਵਾਸਤੇ ਇਹਨਾਂ ਦੀ ਮਦਦ ਕਰਦਾ ਕਿ ਦਾਖਲ ਘਰਾਂ ਚ ਮਦਦ ਕਰਦਾਂਗੇ ਦਵਾਈਆਂ ਲੈਣ ਚ ਬਦਲ ਦਿਆਂਗੇ ਹੁਣ ਸਰ ਅਰਾਇਸਿਕ ਭਾਉਣ ਨੂੰ ਤੁਸੀਂ ਪਹੁੰਚੇ ਹੋ ਕੋਈ ਗਸ਼ਤ ਵਗੈਰਾ ਹੁਣ ਇੱਥੇ ਲਗਾਈ ਜਾਵੇਗੀ ਕਿਉਂਕਿ ਤੁਹਾਡੇ ਸਾਹਮਣੇ ਹੀ ਇਥੋਂ ਨਸ਼ੇੜੀ ਜਣੇ ਭੱਜ ਕੇ ਗਏ ਆ ਨਹੀਂ ਨਹੀਂ ਬਿਲਕੁਲ ਗਸ਼ਤ ਲਾਈ ਜਾਓ ਮੇਰੇ ਆਉਣ ਦਾ ਮਕਸਦ ਹੀ ਇੱਥੇ ਤਾਂ ਇਹ ਹੀ ਹੈ ਵੀ ਜਿਹੜਾ ਮੈਨੂੰ ਆਪਦੇ ਤੌਰ ਤੇ ਪਤਾ ਲੱਗ ਸਕੇ ਫਰਸਟ ਹੈਂਡ ਇਨਫੋਰਮੇਸ਼ਨ ਮੇਰੇ ਕੋਲ ਆਵੇ ਤੇਸ ਤੋਂ ਬਾਅਦ ਇਸੇ ਲਗਾਤਾਰ ਇੱਥੇ ਜਗਾ ਰੱਖਾਂਗੇ ਤੇ ਇਹਹੀ ਕੰਮ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਹੈ ਵੀ ਤਾਂ ਕਿ ਇਹ ਆਈ ਜਿਹੜਾ ਆਮ ਨਸ਼ਾ ਨਾ ਕਿਸੇ ਨੂੰ ਮਿਲੇ ਤੇ ਉਹ ਬੰਦਿਆਂ ਦੀ ਆਪਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਆਪਾਂ ਨੈਸ਼ਨਲ ਸ਼ਰਡਾਊ ਕੇਂਦਰ 'ਚ ਓਪਨ ਸੈਂਟਰਸ ਦੇ ਵਿੱਚ ਉੱਥੇ ਉਹਨਾਂ ਦਾ ਦਵਾਈ ਦਵਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਸਰ ਬਿਨਾ ਸਕਿਉਰਿਟੀ ਤੋਂ ਆਉਣ ਦਾ ਰੀਜਨ ਕੀ ਸੀ ਮੇਰੇ ਦੂਰ ਤੋਂ ਪੁਲਿਸ ਜਦੋਂ ਆਉਂਦੀ ਹੈ ਤੇ ਪੁਲਿਸ ਵਿਜੀਬਲ ਹੁੰਦੀ ਹੈ ਜਦੋਂ ਵਰਦੀ ਚ ਤੇ ਇੱਥੇ ਤਾਂ ਮੈਂ ਪਿੱਛੇ ਜਿਹੜਾ ਇਕੱਲਾ ਆਇਆ ਤਾਂ ਕਰਕੇ ਮੈਨੂੰ ਫਰਸਟ ਹੈਂਡ ਦੀ ਇਨਫੋਰਮੇਸ਼ਨ ਮਿਲੇ ਤਾਂ ਕਿ ਦੂਰੋਂ ਆਉਂਦਾ ਪਤਾ ਨਹੀਂ ਲੱਗਦਾ ਕੋਈ ਪੁਲਿਸ ਅਫਸਰ ਆ ਸਰ ਇਹੋ ਜਿਹੇ ਹੋਰ ਵੀ ਅੱਡੇ ਜਿਹੜੇ ਖੰਡਰ ਜਿਹੇ ਬਣੇ ਉੱਥੇ ਵੀ ਨਸ਼ਾ ਚੱਲਦਾ ਜੀ ਦੇਖੋ ਪਿੱਛੇ ਅਸੀਂ ਐਵੇਂ ਇੱਕ ਜਗ੍ਹਾ ਤੇ ਇਨਫੋਰਮੇਸ਼ਨ ਆਈ ਸੀ ਇਮੀਡੀਏਟ ਉਸ ਤੇ ਐਕਸ਼ਨ ਲੈਂਦੇ ਹੋਏ ਅਸੀਂ ਉੱਥੋਂ ਮੁੰਡਾ ਇੱਕ ਨਸ਼ਾ ਕਰਦਾ ਹੋਇਆ ਫੜਿਆ ਸੀ ਤੇ ਉਸ ਨੂੰ ਜਾਂਟ A ਸੈਕਸ਼ਨ ਤਹਿਤ ਅਸੀਂ ਉਸ ਨੂੰ ਦਾਖਲ ਕਰਾਇਆ ਤੇ ਉਹਦਾ ਹਾਲ ਚੱਲ ਰਿਹਾ ਹੈ